ਆਪਣੇ ਮੁਲਾਜ਼ਮਾਂ ਦਾ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਮੈਡੀਕਲ ਚੈੱਕ ਕਿਉਂ ਨਹੀਂ ਕਰਾਇਆ ਉਹ ਵੀ ਮਾਰੇ ਜੇ ਤੁਸੀਂ ਤਾਂ ਤੋਂ ਆ ਪ੍ਰੈਸ ਵਾਲੇ ਤੁਸੀਂ ਲਾ ਦੇ ਨਾ ਇਹ ਬਾਈਚਾ ਕਰਦੇ ਸਿਰਫ ਇਹ ਗੱਲ ਕਰਦੇ ਦਰਾ ਦੇ ਅਸ਼ਕਰਤ ਤਰੀਕਾ ਕਰਨ ਮੈਡੀਕਲ ਚੈੱਕਅਪ ਕਰਾਉਣ ਦੀ ਕਿਲਾਤੀ ਮਾਰੇ ਬੰਦੇ ਆਪੋ ਬਲੈਂਕ ਕਾਪੇ ਦਾ ਲਾਇਸੈਂਸ ਬਣਾਉਣ ਦੀ ਮਾਰੇ ਬੰਦੇ ਆ ਆਇਆ ਆਇਆ ਦੱਦੇ ਬੰਦੇ ਨੂੰ ਸੈਂਡ ਕੀਤਾ ਭਾਜੀ ਯellow ਫੜੋ ਮੇਰੇ ਬੰਦੇ ਨੂੰ ਸੈਂਡ ਕਰਤਾ ਦੱਦੇ ਬੰਦੇ ਨੇ 3000 ਰੁਪਏ ਲੁੱਟਿਆ ਮੈਨੂੰ ਯellow ਫੜੋ ਸਾਰੇ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਵੇਖਦਾ ਯellow ਫੜੋ ਮੈਂ 3000 ਰੁਪਏ ਨਹੀਂ ਘਾ ਲਾ ਰਿਹਾ 500 ਮਿੰਟ ਰੇਟ 3000 ਕੇਚੀ ਦਾ ਮੰਗਿਆ ਜੀ ਭਾਜੀ ਮੈਨੂੰ ਵੀ ਪਤਾ ਨੂੰ ਪੁੱਛ ਕਰਨਾ ਕਿਹੜੇ ਬੰਦਾ ਦਾ ਨੰਬਰ ਦੋ ਨਾਲ ਜਾਂ ਕਹਿੰਦੇ ਸਾਡੇ ਨਾਲ ਹੀ ਨਹੀਂ ਪਤਾ ਨੰਬਰ ਤਾਂ ਉਹ ਉਹਨੂੰ ਕਿਸੇ ਕਰ ਲਈ ਕਰਾਉਂ ਆਇਆ ਭਾਜੀ ਯਾਰ ਮੇਰੇ ਆ ਕਹਿੰਦਾ ਮੈਂ ਤਾਲ ਆਇਆ ਹੈ ਲਾਇਸੈਂਸ ਰੀਨਿਊ ਕਰਾਉਣਾ ਆਪਣੀ ਪੁੱਤ ਦੀ ਵਾਲੀ ਆ ਜੀ ਸਭ ਲਾ ਹੋ ਰੈਡੀ ਪਈ ਆ ਤੇ ਪੈਸਾ ਕੋਈ ਚੈੱਕ ਕਰ ਚੁੱਕਾ ਹੈ ਇਹਦਾ ਬੰ ਚੁੱਕਾ ਆ ਇਹਦਾ ਰੀਨਿਊ ਵੀ ਕਰਾਉਣਾ ਹੈ ਰੀਨਿਊ ਨਹੀਂ ਕਰਾਉਣਾ ਮੈਂ ਕਹਿੰਦਾ ਲੱਲਾ ਤਿੰਨੇ ਹਾਲ ਲੱਲਾ ਯਾਰ ਕਿਉਂ ਜਿਹੜਾ ਨਾ ਪੈਸਾ ਕੋਈ ਹੋਰੋ ਜਾਂਦਾ ਕੋਈ ਸਾਹ ਵੀਰੇ ਜਿਹਨੇ ਕੱਲ ਸਾਨੂੰ ਮੇਰੇ ਸਾਹ ਖੜੇ ਕੋਈ ਗਲਤ ਬੋਲਦੇ ਬਹਿ ਜੋ ਸਾਡਾ ਸਿੱਧਾ ਮੱਥਾ ਲਾ ਕੇ ਸਾਹਮਣੇ ਬੈਠਾ ਮੈਂ ਪ੍ਰੀਨਿਊ ਕਰਵਾਉਣਾ ਮੈਂ ਤੁਹਾਨੂੰ ਬਾਰੇ ਕਹਿੰਦਾ ਮੈਂ ਗੈਰ ਠੀਕ ਹੈ ਜੀ ਬੁਲਾ ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਹਲੋ ਭਾਜੀ ਆਇਆ ਮੁੰਡੇ ਨਾਲ ਆਇਆ ਤੁਹਾਨੂੰ ਭਾਜੀ ਬੰਦਵਾ ਮੈਨੂੰ ਹਾਂ ਭਾਜੀ ਉਹ ਜਾਂਦਾ ਭਾਈ ਸਾਹਿਬ ਲਾ ਕੇ ਪੁੱਛੋ ਬੁਲਾ ਲਾ